ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਾ ਜਿੰਨਾ ਆਪਣਾ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆਂ ਜੀ ਨਵੇਂ ਦਿਨ ਦੀ ਸ਼ੁਰੂਆਤ। ਸੂਬਾ ਮਨੀਪੁਰ 'ਚ ਹਲੇ ਆਪਾਂ ਨੂੰ ਟਾਈਮ ਲੱਗਣਾ ਆ ਤੇ ਮਨੀਪੁਰ ਬਾਰੇ ਜੋ ਹਾਲਾਤ ਆ, ਜੋ ਵੀ ਇੱਥੇ ਦਾ ਹਿਸਾਬ ਕਿਤਾਬ ਸਾਰਾ ਤੁਹਾਡੇ ਨਾਲ ਸਾਂਝਾ ਕਰੀ ਜਾਂਦੇ ਤੇ ਅੱਗੇ ਕਰਦੇ ਰਵਾਂਗੇ ਜਿੰਨਾ ਚਿਰ ਆਪਾਂ ਮਨੀਪੁਰ 'ਚ ਆ। ਤੇ ਮਨੀਪੁਰ ਤੁਹਾਨੂੰ ਪਤਾ ਹੀ ਆ, ਖਾਲਾ ਜੀ ਦਾ ਵਾੜਾ ਨਹੀਂ ਇੱਥੇ ਸਾਈਕਲ ਤੇ ਘੁੰਮਣਾ, ਇੱਥੇ ਤਾਂ ਕਿਸੇ ਗੱਡੀ ਵਾਲੇ ਨੂੰ ਕਹਿ ਦੋ ਉਹ ਨਹੀਂ ਵੜਦਾ ਇੱਧਰ ਨੂੰ। ਤੇ ਇਸ ਕਰਕੇ ਥੋੜ੍ਹਾ ਜਿਹਾ ਭੈਣ ਭਰਾਵਾਂ, ਮਾਤਾਵਾਂ, ਬਜ਼ੁਰਗਾਂ ਨੂੰ ਬੇਨਤੀ ਹੈ, ਰੁੜਕੀ ਵਾਲੇ ਨੂੰ ਥੋੜ੍ਹਾ ਜਿਹਾ ਕਮੈਂਟਾਂ ਜ਼ਰੀਏ ਹੌਸਲਾ ਵਧਾਉਂਦੇ ਰਿਹਾ ਕਰੋ, ਐਨਰਜੀ ਡਾਊਨਲੋਡ ਕਰਦੇ ਰਿਹਾ ਕਰੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ। ਜੇ ਵੀਡੀਓ ਨਹੀਂ ਚੰਗੀ ਲੱਗਦੀ ਤਾਂ ਗਾਲਾਂ ਕੱਢ ਕੇ ਵੀ ਕਮੈਂਟ ਕਰ ਦਿਆ ਕਰੋ, ਫਿਰ ਆਪਾਂ ਆਪਣੀ ਗਲਤੀ ਨੂੰ ਥੋੜ੍ਹਾ ਜਿਹਾ ਸੁਧਾਰ ਲਵਾਂਗੇ। ਤੇ ਕਰਦੇ ਹਾਂ ਜੀ ਫਿਰ ਨਵੇਂ ਦਿਨ ਦੀ ਸ਼ੁਰੂਆਤ। ਤੇ ਫੌਜੀ ਭਰਾਵਾਂ ਦਾ ਬਹੁਤ ਧੰਨਵਾਦ ਆ ਜਿਹੜਾ ਰਹਿਣ ਲਈ ਦਾਸ ਨੂੰ ਥਾਂ ਦਿੱਤਾ ਤੇ ਇੰਨਾ ਇੱਜ਼ਤ ਮਾਣ ਬਖਸ਼ਿਆ, ਰੋਟੀ ਪਾਣੀ, ਨਹਾਉਣ ਧੋਣ ਦਾ ਸਾਰਾ ਸਿਸਟਮ ਕਰਕੇ ਦਿੱਤਾ। ਬਹੁਤ ਬਹੁਤ ਧੰਨਵਾਦ ਆ 37 ਅਸਾਮ ਰਾਈਫਲ ਰੈਜੀਮੈਂਟ ਦਾ। ਤੇ ਆਪਾਂ ਹੁਣ ਸਮਾਨ ਦਿੱਥਾ ਲੱਦ ਲਈਏ ਤੇ ਆਪਣੇ ਫੌਜੀ ਭਰਾ ਜਵਾਨ ਬਾਈ ਕਹਿੰਦੇ ਸੀਗੇ ਬਈ ਬ੍ਰੇਕਫਾਸਟ ਕਰਕੇ ਜਾਣਾ, ਤੇ ਬ੍ਰੇਕਫਾਸਟ ਵੀ ਕਰਾਂਗੇ ਤੇ ਸਮਾਨ ਦੱਥਾ ਵੀ ਲੱਦ ਲਈਏ। ਆ ਜਾਓ ਫਿਰ ਕਰਦੇ ਆ ਉਦੋਂ ਬਾਅਦ ਸਫ਼ਰਾਂ ਦੀ ਸ਼ੁਰੂਆਤ। ਲਓ ਤਾਂ ਯਾਰ, ਕਿੰਨਾ ਇੱਜ਼ਤ ਮਾਣ ਸਤਿਕਾਰ ਕਰਦੇ ਆ ਫੌਜ ਦੇ ਜਵਾਨ ਯਾਰ। ਧੰਨਵਾਦ ਇੱਕ ਵਾਰੀ ਫੇਰ ਦਿਲ ਤੋਂ ਅਸਾਮ ਰਾਈਫਲ 37 ਵਾਲਿਆਂ ਦਾ। ਤੇ ਬਹੁਤ ਬਹੁਤ ਧੰਨਵਾਦ ਦੀਪਕ ਫੋਗਾਟ ਸਰ ਦਾ, ਜਿਹੜੇ ਨੇ ਸਾਰਾ ਹੀ ਅਰੇਂਜਮੈਂਟ ਕਰਕੇ ਦੇ ਰਹੇ ਆ। ਤੇ ਰੋਟੀ ਨਾਲ ਸਬਜ਼ੀ ਆਪਣੇ ਰਾਜਮਾਂਹ ਦੀ, ਨਾਲ ਫਰੂਟ ਆ ਤੇ ਚਾਹ। ਚਾਹ ਆਪਾਂ ਕਿਹਾ ਵੀ ਬਾਈ ਲੈ ਜਾਓ, ਵੀ ਮੈਂ ਪਾਣੀ ਨਾਲ ਰੋਟੀ ਖਾ ਲੈਣੀ ਆ ਤੇ ਚਾਹ ਮੈਂ ਬਾਅਦ ਚ ਪੀਨਾ। ਉਹ ਕਹਿੰਦੇ ਨਹੀਂ ਨਹੀਂ, ਚਾਹ ਵੀ ਨਾਲ ਪੀਵੋ ਤੇ ਬਾਅਦ ਚ ਹੋਰ ਮਿਲ ਜਾਊਗੀ। ਫੇਰ ਹੁਣ ਤੁਹਾਨੂੰ ਪਤਾ ਹੀ ਹੈ, ਰੁੜਕੀ ਵਾਲੇ ਨੂੰ ਦੂਜੀ ਵਾਰੀ ਚਾਹ ਮਿਲਦੀ ਹੋਵੇ ਤੇ ਫਿਰ ਪਹਿਲੀ ਵਾਲੀ ਛੱਡਦਾ ਥੋੜ੍ਹਾ ਆ। ਇਸ ਕਰਕੇ ਆ ਜਾਓ ਹੁਣ ਪ੍ਰਸ਼ਾਦਾ ਛਕ ਕੇ ਤੇ ਫਰੂਟ ਆਪਾਂ ਨਾਲ ਚੱਕ ਲੈਣਾ, ਰਾਹ 'ਚ ਖਾਵਾਂਗੇ। ਚਾਹ ਵੀ ਪੀਨੇ ਤੇ ਇਦੂੰ ਬਾਅਦ ਇੱਕ ਕੱਪ ਹੋਰ ਪੀਵਾਂਗੇ। ਲਓ ਜੀ, ਘੋੜੇ ਤੂਫਾਨ ਤੇ ਆਪਾਂ ਸਮਾਨ ਦੱਥਾ ਲੱਦ ਲਿਆ। ਮਗਰਲੇ ਬੈਗ ਲਾਏ ਸੀਗੇ ਆਪਾਂ, ਬਾਕੀ ਤਾਂ ਲਾਇਆ ਹੀ ਨਹੀਂ ਸੀ ਕੁਛ ਵੀ। ਤੇ ਹੁਣ ਫੇਰ ਛੱਡਦੇ ਆਂ ਲਗਾਮਾਂ ਘੋੜੇ ਦੀਆਂ ਸਰ ਹੁਣਾਂ ਨੂੰ ਮਿਲ ਕੇ। ਲਓ ਜੀ, ਆਰਮੀ ਕੈਂਪ ਤੋਂ ਆਪਾਂ ਇਜਾਜ਼ਤ ਲੈ ਕੇ ਦੀਪਕ ਫੋਗਾਟ ਸਰ ਨੂੰ ਮਿਲ ਕੇ ਤੇ ਛੱਡਤੀਆਂ ਲਗਾਮਾਂ ਘੋੜੇ ਦੀਆਂ। ਤੇ ਰੋਡ ਅੱਜ ਐਦਾਂ ਦਾ ਹੀ ਆ ਬਾਈ ਕਹਿੰਦੇ ਜਵਾਨ ਆਪਣੇ ਫੌਜ ਦੇ, ਜਿੱਥੇ ਆਪਾਂ ਪਹੁੰਚਣਾ ਅੱਜ। ਰੋਡ ਮਿੱਟੀ ਘੱਟੇ ਨਾਲ ਹੀ ਅੱਜ ਮੱਥਾ ਮਾਰਾਂਗੇ।
ਲਓ ਜੀ, ਜਦ ਦੇ ਆਪਾਂ ਪਿੰਡੋਂ ਚੱਲੇ ਆਂ ਆਪਣੇ ਨਵੰਬਰ ਮਹੀਨੇ ਦੇ, ਤੇ ਨਾਰਥ ਈਸਟ ਦੀ ਇਹ ਚੌਥੀ ਸਟੇਟ ਆ। ਜੇ ਆਪਾਂ ਕੱਲੀ ਨਾਰਥ ਈਸਟ ਦੀ ਗੱਲ ਕਰੀਏ ਤਾਂ ਅੱਜ ਪਹਿਲੇ ਦਿਨ ਧੁੰਦ ਦੇਖਣ ਨੂੰ ਮਿਲੀ ਆ, ਪਹਿਲੇ ਦਿਨ। ਨਹੀਂ ਤਾਂ ਨਾਰਥ ਈਸਟ ਦੇ ਵਿੱਚ ਪੂਰੇ ਕਿਤੇ ਧੁੰਦ ਨਹੀਂ ਦੇਖਣ ਨੂੰ ਮਿਲੀ। ਇਹ ਵੀ ਜਦੋਂ ਕਦੇ ਚਿਰ ਬਾਅਦ ਚੀਜ਼ ਦੇਖਣ ਨੂੰ ਮਿਲਦੀ, ਚਾਅ ਚੜ੍ਹਦਾ ਆ। ਲਓ ਜੀ, 20 ਕੁ ਕਿਲੋਮੀਟਰ ਦਾ ਸਫ਼ਰ ਆਪਾਂ ਨਿਬੇੜ ਲਿਆ ਆ ਤੇ ਸੜਕ ਵੀ ਥੋੜ੍ਹੀ ਜਿਹੀ ਵਧੀਆ ਮਿਲ ਗਈ ਆ। ਤੇ ਆਹ ਆਪਣੇ ਫੌਜੀ ਭਰਾਵਾਂ ਨੇ ਸਵੇਰੇ ਜਦੋਂ ਰੋਟੀ ਪਾਣੀ ਖਾਣ ਲਈ ਦਿੱਤਾ ਸੀ ਤਾਂ ਬ੍ਰੇਕਫਾਸਟ ਦੇ ਵਿੱਚ ਫਰੂਟ ਵੀ ਸੀ ਤੇ ਫਰੂਟ ਆਪਾਂ ਨਾਲ ਚੱਕ ਲਿਆ ਸੀ ਵੀ ਰਸਤੇ 'ਚ ਖਾਵਾਂਗੇ। ਤੇ ਹੁਣ ਇਹਦੇ ਨਾਲ ਥੋੜ੍ਹੀ ਜਿਹੀ ਐਨਰਜੀ ਡਾਊਨਲੋਡ ਕਰਕੇ ਬਾਕੀ ਦਾ ਸਫ਼ਰ ਫੇਰ ਵੱਢਦੇ ਆਂ। ਫੇਰ ਥੋੜ੍ਹਾ ਜਿਹਾ ਵਿੱਚ ਵੱਢ ਕੇ ਸਫ਼ਰ ਫੇਰ ਕਾਹੇ ਚੀਜ਼ ਨਾਲ ਐਨਰਜੀ ਡਾਊਨਲੋਡ ਹੋ ਜਾਊ ਰੁੜਕੀ ਵਾਲਿਆ। Deepak Phogat sir, 37 Assam Rifle Company, Sanghat. ਧੰਨਵਾਦ ਜੀ, ਸੂਬਾ ਮਨੀਪੁਰ। ਸੰਤਰੇ ਤੇ ਕੇਲੇ ਕੂਲੇ ਖਾ ਕੇ ਲਗਾਮਾਂ ਛੱਡੀਆਂ ਸੀ ਘੋੜੇ ਦੀਆਂ, ਚੜ੍ਹਾਈ ਬਹੁਤ ਪੈ ਰਹੀ ਆ। ਮੈਂ ਕਿਹਾ ਸਾਹ ਲਈਏ ਨਾਲੇ ਤੇ ਆਲਾ ਦੁਆਲਾ ਨਾਲੇ ਤੁਹਾਨੂੰ ਦਿਖਾਲਦੇ ਆ। ਦੇਖੋ ਕਿੰਨਾ ਖੂਬਸੂਰਤ ਆ। ਦੇਖੋ ਤਾਂ ਮਨੀਪੁਰ ਦੇ ਪਹਾੜ, ਖੱਡ, ਹਰਿਆਲੀ ਹਰਿਆਲੀ। ਆਪਾਂ ਉਧਰ ਹੀ ਜਾਣਾ ਹੈ, ਉਹ ਜਿਹੜੇ ਐਂਡ ਤੇ ਤੁਹਾਨੂੰ ਪਹਾੜ ਦੀਂਹਦੇ ਆ। ਇਹ ਘੁੰਮ ਘੁਮਾ ਕੇ ਇਹ ਆਹ ਜਿਹੜੇ ਘਰ ਜਿਹਾ ਦੀਂਹਦੇ ਆ, ਉਹ ਪਹਾੜੀ ਆ। ਇੱਧਰੋਂ ਘੁੰਮਦੀ ਆ ਸੜਕ ਇੱਦਾਂ, ਇੱਧਰੋਂ ਇੱਦਾਂ ਹੋ ਕੇ ਘੁੰਮ ਕੇ ਉਹ ਦੂਜੇ ਹੱਥ ਪਹੁੰਚਣਾ ਜਾ ਕੇ। ਤੇ ਬਾਕੀ ਗੱਲਬਾਤ ਤੁਹਾਡੇ ਨਾਲ ਕਰਨੀ ਆ ਆਪਾਂ ਅੱਜ ਵੀ, ਇਹਦੇ ਨਾਲ ਕਿ ਉਹ ਗੱਲਬਾਤ ਹੀ ਨਹੀਂ ਕੀਤੀ ਕੋਈ ਕੂਕੀ ਸਮੁਦਾਇ ਬਾਰੇ। ਕਰਾਂਗੇ, ਉਹ ਵੀ ਕਿਤੇ ਬੈਠ ਕੇ ਕਰਦੇ ਆ, ਜਦੋਂ ਥੋੜ੍ਹਾ ਡਾਊਨ ਜਿਹਾ ਕਿਤੇ ਚਾਹ ਪਾਣੀ ਪੀਣ ਦਾ ਜੁਗਾੜ ਹੋਇਆ ਜਿੱਥੇ। ਲਓ ਜੀ, ਆਹ ਜਿਹੜਾ ਕਸਬਾ ਜਿਹਾ ਆਪਾਂ ਨੂੰ 30-35 ਕਿਲੋਮੀਟਰ ਤੋਂ ਬਾਅਦ ਆਇਆ, ਜਦ ਆਪਾਂ ਆਪਣੇ ਉਹ ਸੰਘਾਟ ਜਿਹੇ 'ਚ ਚੱਲੇ ਆ ਜਿੱਥੋਂ ਆਰਮੀ ਕੈਂਪ ਤੋਂ। ਇਹ ਆ ਸੋਂਗਦੂ ਕਸਬੇ ਦਾ ਨਾਂ, ਸੂਬਾ ਮਨੀਪੁਰ। ਸੋਂਗਦੂ, ਸੋਂਗਦੂ ਆ।
ਤੇ 30 ਕਿਲੋਮੀਟਰ, 35 ਕਿਲੋਮੀਟਰ ਖਾਣ ਪੀਣ ਨੂੰ ਵੀ ਨਹੀਂ ਕੁਛ ਆਇਆ ਤੇ ਚਾਹ ਵੀ ਨਹੀਂ ਮਿਲ ਰਹੀ ਹੈਗੀ। ਲਓ ਜੀ, ਰੁੜਕੀਆਂ ਨੂੰ ਮਿਲ ਗਈ ਆ ਚਾਹ। ਨਾਗਾ ਨਾਗੀ ਟੀ ਹੋਟਲ, ਸੋਂਗ ਦੂ ਜੋਗਾਮ। ਚੱਕ ਰੁੜਕੀ ਵਾਲੇ ਚਾਹ ਦਾ ਕੱਪ ਫੇ, ਸੈੱਟ ਅੰਦਰ ਬਣਾ ਐਨਰਜੀ। ਆਪਾਂ ਪੁੱਛਿਆ ਸੀਗਾ ਬਈ ਨਾਗਾ ਨਾਗੀ ਲਿਖਿਆ ਵੀ ਤੁਸੀਂ ਨਾਗਾਲੈਂਡ ਤੋਂ, ਕਹਿੰਦੇ ਨਹੀਂ, ਵੀ ਇੱਥੇ ਦੇ ਹੀ ਆ। ਤੇ ਆ ਜਿਹੜਾ ਸੌਂਗ ਦੂ ਇਹ ਪਿੰਡ ਆ, ਤੇ ਆ ਜੋਗਮ ਦਾ ਪੁੱਛਿਆ ਸੀ ਆਪਾਂ ਇਹਦਾ ਕੀ ਮਤਲਬ ਆ, ਤੇ ਇਹ ਨਹੀਂ ਦੱਸਿਆ ਵੀ ਇਹ ਸਾਡਾ ਆਦਿਵਾਸੀ ਕਬੀਲਾ ਆ, ਟਰਾਈਬਸ ਆ, ਜਾਣੀ ਇਹ ਜੋਗਮ ਕਬੀਲੇ ਆ, ਆਦਿਵਾਸੀ ਕਬੀਲੇ ਦੇ ਲੋਕ ਆ ਇਹਨਾਂ ਦਾ ਜਿਹੜਾ ਇਹ ਟਰਾਈਬਸ, ਏਦਾਂ ਕਹਿ ਦੇਵੇ ਰੁੜਕੀ ਵਾਲਿਆ, ਜਾਂ ਕੋਈ ਗੱਲ ਨਾ ਆਉਂਦੀ ਹੋਵੇ। ਆ ਜੀ, ਇਸ ਟਾਈਮ ਜਿਹੜਾ ਤੁਸੀਂ ਸਕਰੀਨ ਤੇ ਕਸਬਾ ਦੇਖ ਰਹੇ ਆ, ਇਹ ਆ ਲੁੰਗ ਥੁਲ ਨਾ, ਲੁੰਗ ਥੁਲ ਟੀ। ਇਹ ਕਸਬਾ ਸੂਬਾ ਮਨੀਪੁਰ। ਦੇਖੋ ਇੱਥੇ ਦੇ ਘਰ, ਮਾਣੋ ਆਨੰਦ। ਤੇ ਆਹ ਰੋਡ ਆਪਾਂ ਜਾਣਾ ਆ, ਚੜ੍ਹਾਈ ਆ ਹੁਣ। अभी ऊंचाई पड़ेगी ना सारी?
हाँ, थोड़ा थोड़ा। उतना चढ़ाई नहीं है, वो आगे भी बस्ती मिलेगा ना, वहाँ से 4 किलोमीटर ऐसे चढ़ाई होगा।
ਸਹੀ ਹੈ, ਸਹੀ। ਲਓ ਜੀ, ਟਾਇਰ ਹੋ ਗਿਆ ਪੈਂਚਰ। ਘੋੜਾ ਵੀ ਕਹਿੰਦਾ ਸੀ, ਤੂੰ ਤਾਂ ਡਰਾਮੇ ਕਰੀ ਜਾਂਦਾ ਆ, ਕਰਾਉਂਦਾ ਹੀ ਨਹੀਂ ਕੰਮ ਮੇਰਾ, ਮੈਂ ਤੇਰਾ ਸਾਥ ਦੇਈ ਜਾਂਦਾ, ਅੱਜ ਤੈਨੂੰ ਕਰਦਾ ਥੋੜ੍ਹਾ ਜਿਹਾ ਖੱਜਲ। ਪਰ ਲਵ you ਆ ਤੂਫਾਨ ਸਿਆਂ, ਕੋਈ ਚੱਕਰ ਨਹੀਂ, ਕਰਦੇ ਆ, ਲਾਉਂਦੇ ਆ ਪੈਂਚਰ। ਟੂਬ ਹੀ ਬਦਲ ਦੇਣੀ ਆਪਾਂ, ਟੂਬ ਆਪਣੇ ਕੋਲ ਹੈਗੀ ਆ। ਤੇ ਸਿਫਤ ਆ ਵਿਚਾਰੇ ਤੂਫਾਨ ਦੀ, ਆਪਣੇ ਬਿਹਾਰ ਦੇ ਵਿੱਚ ਪੈਂਚਰ ਹੋਇਆ ਸੀਗਾ, ਆਪਣੇ ਦਰਭੰਗਾ। ਤੇ ਦਰਭੰਗਾ ਤੋਂ ਚੱਲ ਕੇ ਦੇਖ ਲਓ, ਪਹੁੰਚੇ ਆ ਨਾਰਥ ਈਸਟ ਤੱਕ, ਬਿਹਾਰ, ਵੈਸਟ ਬੰਗਾਲ, ਫਿਰ ਨਾਰਥ ਈਸਟ ਦੀਆਂ ਅਸਾਮ, ਅਰੁਣਾਚਲ, ਨਾਗਾਲੈਂਡ ਤੇ ਹੁਣ ਮਨੀਪੁਰ ਚੱਲ ਰਿਹਾ ਆ। ਮਨੀਪੁਰ ਦੇ ਯਾਨੀ ਕਿ ਕਲੀਅਰ ਹੋਣ 'ਚ ਇੱਕ ਜਾਂ ਦੋ ਦਿਨ ਲੱਗਣੇ ਆ, ਇੱਥੇ ਆ ਕੇ ਪੈਂਚਰ ਹੋਇਆ। ਲਾਉਨੇ ਹੁਣ ਪੈਂਚਰ ਪਹਿਲਾਂ। ਲੈ ਵੇ ਪੁੱਤ, ਹੁਣ ਨਾ ਅੜੀਆਂ ਕਰੀਂ।
ਤੇ ਕਰ ਲਿਆ ਆਪਾਂ ਤੋਂ ਘੋੜਾ ਆਪਣਾ ਤਿਆਰ ਬਰ ਤਿਆਰ, ਸਮਾਨ ਦਿੱਤਾ ਦੁਆਰ ਤੋਂ ਲੱਦ ਲਿਆ ਆ, ਛੱਡਦੇ ਆ ਲਗਾਮਾਂ ਫੇਰ ਹੁਣ। ਆਇਆ ਆਪਣੇ ਕੁਕੀ ਜਵਾਨ, ਕੁਕੀ ਸੀ ਜਵਾਨ ਨਾ, ਇਹ ਫੁੱਟਬਾਲ ਦੇ ਪਲੇਅਰ, ਇੱਧਰ ਫੁੱਟਬਾਲ ਹੱਥ 'ਚ। ਹੈਲੋ।
ਹੈਲੋ।
आपका फेवरेट फुटबॉल प्लेयर कौन सा है?
ਰੋਨਾਲਡੋ।
आपका दोस्त, आपका? ਇਹ ਦੋਸਤ ਢਿੱਲਾ ਲਾਤਾ ਥੋੜਾ ਜਿਹਾ, ਉਹਦੇ ਕਹਿਣ ਤੇ ਬੋਲਿਆ। आपका?
ਨੇਮਾਰ।
ਇਮਰ?
ਨੇਮਾਰ।
रिमर, सही है। आपका?
ਮੈਸੀ।
हाँ, मेरा भी मेसी है भाई। बढ़िया लगा आपको देख के, स्पोर्ट्स से जुड़े हुए हो आप। कितना टाइम हो गया फुटबॉल खेलते हुए?
हाँ।
Football playing time. ਮੇਰੀ ਇੰਗਲਿਸ਼ ਘੱਟ ਆ, ਉਹਨਾਂ ਦੀ ਹਿੰਦੀ ਨਹੀਂ ਆਉਂਦੀ। ਜੱਬ ਖਾਨਾ ਹੀ ਆ ਵੀ। ਚਲੋ ਕੋਈ ਨਹੀਂ, ਆਲ the best. <laughs> आ जाओ, फोटो खिंचवाते हैं। ਗੱਲ ਕਰੀਏ ਜੇ ਆਪਾਂ ਕੁਕੀ ਤੇ ਮਥਈ ਲੋਕਾਂ ਦੀ, ਬਾਈ ਇਹਨਾਂ ਵਿੱਚ ਇੱਕ ਗੱਲ ਬਹੁਤ ਵਧੀਆ ਆ, ਮਥਈ ਲੋਕਾਂ ਦਾ ਵੀ ਏਕਾ ਬਹੁਤ ਆ ਤੇ ਕੁਕੀ ਲੋਕਾਂ ਦਾ ਵੀ ਆਪਸ ਵਿੱਚ ਏਕਾ ਬਹੁਤ ਆ ਤੇ ਇੱਕ ਦੂਜੇ ਦੀ ਹੈਲਪ ਵੀ ਮੋਹਰੇ ਹੋ ਕੇ ਕਰਦੇ ਆ, ਮਥਈ ਆਪਣੇ ਸਮੁਦਾਇ ਦੀ ਤੇ ਕੁਕੀ ਆਪਣੇ ਦੀ। ਤੇ ਮਾੜੀ ਜਿਹੀ ਗੱਲਬਾਤ ਹੋਵੇ ਤੇ ਝੱਟ ਇਕੱਠੇ ਹੁੰਦੇ ਆ। ਤੇ ਸਾਡੇ ਪੰਜਾਬ ਵਾਲੇ ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚਣ ਤੇ ਹੋਏ ਆ ਤੇ ਕਦੀ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਕਦੀ ਇੱਕ ਨਿਸ਼ਾਨ ਸਾਹਿਬ ਥੱਲੇ। ਤੇ ਇਹ ਆਪਣੇ ਆਪਣੇ ਨਿਸ਼ਾਨ ਦੇ ਥੱਲੇ ਇਕੱਠੇ ਰਹਿੰਦੇ ਆ। ਇਹਨਾਂ ਦੇ ਵਿੱਚ ਇਹ ਬਹੁਤ ਖਾਸੀਅਤ ਆ। ਤੇ ਦੂਜੀ ਜੇ ਗੱਲ ਕਰੀਏ, ਇਹ ਬਰਮਾ ਤੋਂ ਆਏ ਆ ਜਿਹੜੇ ਕੁਕੀ ਲੋਕ ਆ, ਤੇ ਇਹਨਾਂ ਨੇ ਇੱਥੇ ਆ ਕੇ ਇੰਨੀ ਸੈਟਿੰਗ ਕਰ ਲਈ ਆ, ਜਾਂ ਤਾਂ ਭਾਰਤ ਵਾਲੇ ਇਹਨਾਂ ਨੂੰ ਕੱਢ ਕੇ ਦਿਖਾ ਦੇਣ ਇੱਥੋਂ। ਤੇ ਸਾਡੇ ਪੰਜਾਬ ਵਾਲੇ, ਸਾਡਾ ਆਪਣਾ ਪੰਜਾਬ ਆ, ਛੱਡ ਛੱਡ ਕੇ ਕੋਈ ਕਿਸੇ ਪਾਸੇ ਦੌੜਾ ਫਿਰਦਾ ਤੇ ਕੋਈ ਕਿਸੇ ਪਾਸੇ। ਤੇ ਰੌਲਾ ਇਹ ਨਹੀਂ ਪੰਜਾਬ ਸਾਂਭਣ ਦਾ ਕਰੀ ਜਾਣਾ ਹੁੰਦਾ ਆ। ਇਹ ਉਹਨਾਂ ਲਈ ਆ ਜਿਹੜੇ ਇਦਾਂ ਕਰਦੇ ਆ, ਸਾਰਿਆਂ ਲਈ ਨਹੀਂ, ਕੁਛ ਬਹੁਤ ਵਧੀਆ ਬੰਦੇ ਵੀ ਆ ਵਿੱਚ। ਪੰਜਾਬ ਨੂੰ ਮੌਕਾ ਬਾਰ-ਬਾਰ ਮਿਲਦਾ ਆ, ਪਰ ਸਾਂਭ ਨਹੀਂ ਹੁੰਦਾ ਹੈਗਾ ਪੰਜਾਬ ਦੇ ਲੋਕਾਂ ਤੋਂ। ਇਹ ਮੌਕਾ ਨਹੀਂ ਗਵਾਉਂਦੇ ਹੈਗੇ ਇੱਥੇ ਦੇ ਲੋਕ। ਤੇ ਇਹਨਾਂ ਨੇ ਸੰਦਾ ਬੇੜਾ ਇੰਨਾ ਇਕੱਠਾ ਕਰ ਲਿਆ ਆ ਨਾ, ਜੇ ਮੋਟੀ ਜਿਹੀ ਗੱਲ ਦੱਸਾਂ ਤੁਹਾਨੂੰ, ਲੋਕਾਂ ਕੋਲ। ਤੇ ਜਿਹੜੇ ਡਰੋਨ ਨਾਲ ਹਮਲਾ ਕਰਨਾ ਹੁੰਦਾ, ਡਰੋਨ ਵੈਪਨ, ਉਹ ਵੀ ਹੈਗੇ ਇਹਨਾਂ ਕੋਲ। ਡਰੋਨ ਵੈਪਨ ਦੇ ਨਾਲ ਵੀ ਹਮਲਾ ਕਰ ਚੁੱਕੇ ਆ ਇਹ ਮਥਈ ਲੋਕਾਂ ਉੱਤੇ। ਤੇ ਸਾਡੇ ਵਾਲੇ ਜਿਹੜੇ ਆ, ਇਹ ਆਪਣਾ ਪੰਜਾਬ ਆ, ਉਹਦੇ ਹੱਕਾਂ ਦੀ ਗੱਲ ਕਰਦੇ ਤਾਂ ਹੈ ਆ, ਪਰ ਪਿੱਛੇ ਛੇਤੀ ਹਟ ਜਾਂਦੇ, ਪੈਰ ਖਿੱਚ ਜਾਂਦੇ ਆ। ਤੇ ਇੱਕ ਝੰਡੇ ਥੱਲੇ ਕਦੀ ਇਕੱਠੇ ਨਹੀਂ ਹੁੰਦੇ। ਜਿੰਨਾ ਚਿਰ ਇੱਕ ਨਿਸ਼ਾਨ ਥੱਲੇ ਇਕੱਠੇ ਨਹੀਂ ਹੁੰਦੇ, ਕੁਛ ਨਹੀਂ ਬਣਨਾ ਪੰਜਾਬ ਦਾ। ਇਹ ਇੱਥੋਂ ਆਪਾਂ ਘੁੰਮ ਫਿਰ ਕੇ ਹਿਸਾਬ ਕਿਤਾਬ ਜਿਹਾ ਲਾਇਆ। ਇਹ ਮੇਰੀ ਆਪਣੀ ਸੋਚ ਆ, ਜ਼ਰੂਰੀ ਨਹੀਂ ਤੁਸੀਂ ਵੀ ਇਸ ਸੋਚ ਨਾਲ ਸਹਿਮਤ ਹੋਵੋ, ਤੁਹਾਡੀ ਆਪਣੀ ਵੀ ਹੋ ਸਕਦੀ ਆ। ਇਹ ਮੇਰੀ ਆਪਣੀ ਸੋਚ ਆ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਇੱਕ ਭੈਣ ਮੇਰੀ ਨੇ ਮੈਨੂੰ ਕਲਿੱਪ ਪਾਈ ਸੀਗੀ WhatsApp ਤੇ, ਪੰਜਾਬ ਦੇ ਵਿੱਚ ਰੌਲਾ ਅੱਜ ਕੱਲ੍ਹ ਸਟਿੰਗ ਦਾ ਚੱਲਣ ਡਿਆ ਆ। ਉਹ ਯਾਰ, ਕੋਈ ਮੁੱਦੇ ਦੀ ਗੱਲ ਕਰ ਲਓ, ਬੰਦੀ ਸਿੰਘਾਂ ਦੀ ਗੱਲ ਕਰ ਲਓ। ਪੰਜਾਬ ਨੂੰ ਮਿਲੇ ਸੀਗੇ ਜਰਨੈਲ, ਮਿਲਦੇ ਆਏ ਆ, ਮਿਲਦੇ ਰਹਿਣੇ ਆ। ਪਹਿਲਾਂ ਭਾਈ ਦੀਪ ਸਿੱਧੂ ਗਵਾ ਲਿਆ ਇਹਨਾਂ ਨੇ ਬਾਈ, ਫੇਰ ਭਾਈ ਅੰਮ੍ਰਿਤਪਾਲ ਮਿਲਿਆ ਤਾਂ ਉਹ ਵਿਚਾਰਾ ਡਿਬਰੂਗੜ੍ਹ ਬੈਠਾ ਆ। ਤੇ ਕਿੰਨੇ ਕੁ ਉਹਦੇ ਮਗਰ ਖੜਨ ਵਾਲੇ ਆ ਯਾਰ? ਵੋਟਾਂ ਜ਼ਰੂਰ ਪਾਈਆਂ ਆ, ਉੱਦਾਂ ਸੜਕਾਂ ਤੇ ਕਿੰਨੇ ਕੁ ਉਤਰੇ ਆ? ਸੜਕਾਂ ਤੇ ਉਤਰੋ ਤਾਂ ਕਿਉਂ ਨਾ ਹੱਲ ਹੋਊਗਾ, ਪਰ ਇਮਾਨਦਾਰੀ ਨਾਲ, ਆਪਣਾ ਘਰ ਭਰਨ ਦੀ ਮਨਸਾ ਨਾਲ ਨਹੀਂ। ਤੇ ਹੁਣ ਵੀ ਤੁਹਾਡੇ ਕੋਲ ਹੈਗਾ, ਇਦਾਂ ਦੀ ਗੱਲ ਨਹੀਂ, ਬੰਦਾ ਇੱਕ ਮਾਲਕ ਨੇ ਤੁਹਾਨੂੰ ਦਿੱਤਾ, ਅਕਾਲ ਪੁਰਖ ਨੇ, ਭਾਈ ਅੰਮ੍ਰਿਤਪਾਲ ਮਹਿਰੋਂ, ਉਹਦਾ ਸਾਥ ਦਿਓ। ਵਿਚਾਰਾ ਮੁੱਦੇ ਵਧੀਆ ਚੱਕਦਾ ਆ, ਉਹ ਵਧੀਆ ਗੱਲਬਾਤ ਕਰਦਾ, ਜੋ ਵੀ ਕੰਮ ਕਰਦਾ ਆ, ਪਰ ਸਾਥ ਉਹਦਾ ਬਹੁਤ ਘੱਟ ਸੰਗਤ ਦਿੰਦੀ ਆ। ਦਿੰਦੀ ਆ, ਜਿਹੜੀ ਸੰਗਤ ਦਿੰਦੀ ਆ, ਉਹਦਾ ਇੱਜ਼ਤ ਤੇ ਦਿਲੋਂ ਸਤਿਕਾਰ ਆ, ਪੂਰਾ ਮਾਣ ਆ ਉਸ ਸੰਗਤ ਤੇ, ਜਿੰਨੀ ਸੰਗਤ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਸਾਥ ਦਿੰਦੀ ਆ। ਬਾਈ, ਇੱਧਰ ਬਹੁਤ ਏਕਾ ਆ ਇਹਨਾਂ ਦਾ। ਏਦਾਂ ਏਕਾ ਜਿੰਨਾ ਚਿਰ ਪੰਜਾਬ 'ਚ ਨਹੀਂ ਹੁੰਦਾ, ਉਨਾ ਚਿਰ ਪੰਜਾਬ ਦੇ ਬਾਹਲੇ ਮੁੱਦੇ ਚੱਕਣ ਦਾ, ਰੌਲੇ ਪਾਉਣ ਦਾ ਕੋਈ ਰੌਲਾ ਨਹੀਂ। ਪਹਿਲਾਂ ਇੱਕ ਨਿਸ਼ਾਨ ਥੱਲੇ ਇਕੱਠੇ ਹੋਵੋ। ਸਭ ਤੋਂ ਪਹਿਲ ਤੇ ਆਧਾਰ ਤੇ ਕੰਮ ਇਹੀ ਹੋਣਾ ਚਾਹੀਦਾ, ਇੱਕ ਨਿਸ਼ਾਨ ਥੱਲੇ ਸਾਰੇ ਇਕੱਠੇ ਹੋਣ। ਇੰਨੀ ਕੁ ਸੀਗੀ ਗੱਲਬਾਤ ਜਿਹੜੀ ਇੱਧਰ ਦੇਖੀ ਮੈਂ ਆਪਾਂ, ਉਹ ਤੁਹਾਡੇ ਨਾਲ ਮੈਂ ਕਿਹਾ ਸਾਂਝੀ ਕਰਾਂ। ਰੁੜਕੀ ਵਾਲਾ, ਜਿਹੜੀ ਗੱਲ ਤੂੰ ਕਲਿੱਪ 'ਚ ਕਰਕੇ ਹਟਿਆ, ਇੱਥੇ ਤੇਰੇ ਕਿਸੇ ਨੇ ਗੌਰ ਨਹੀਂ ਕਰਨਾ ਤੇ ਤੈਨੂੰ ਗਾਲਾਂ ਹੀ ਕੱਢਣੀਆਂ। ਚੱਲ ਗਾਲਾਂ ਤਾਂ ਆਪਾਂ ਨੂੰ ਘਰ ਦੇ ਵੀ ਕੱਢਦੇ ਹੀ ਆ ਤੂਫਾਨ ਸਿਆਂ, ਕੋਈ ਗੱਲ ਨਹੀਂ, ਕੱਢੀ ਜਾਂਦੇ ਜਿਹੜਾ ਕੱਢਦਾ ਆ, ਆਪਾਂ ਤਾਂ ਆਪਣਾ ਆਨੰਦ ਲੈਣਾ। ਤੇ ਸਟਿੰਗ ਮਿਲੀ ਨਹੀਂ ਅੱਜ, ਇੱਕ ਆਹ ਮਿਲੀ ਆ shark multi vitamin B energy drink. ਮੈਂ ਕਿਹਾ ਇਹ ਵੀ ਪੀ ਕੇ ਦੇਖਣੀ ਚਾਹੀਦੀ ਯਾਰ, ਇੱਧਰਲੇ ਲੋਕ ਪੀਂਦੇ ਹੋਣਗੇ, ਇਹ 'ਚ ਵੀ ਦੇਖਦੇ ਆ ਕੀ ਕਰੰਟ ਆ। ਇਹਨਾਂ ਬਣਾਉਂਦੇ ਆ ਜੀ ਅੱਜ ਐਨਰਜੀ। ਇਹ 60 ਰੁਪਏ ਦੀ ਮਿਲੀ ਆ ਆਪਾਂ ਨੂੰ। ਜੇ ਕਿਤੇ ਇੱਧਰ ਵੀ ਮਿਲਦੀ ਹੋਵੇ ਤਾਂ ਪੀ ਕੇ ਦੇਖਿਓ ਐਨਰਜੀ ਬਣਦੀ ਕਿ ਨਹੀਂ ਬਣਦੀ, ਨਹੀਂ ਤਾਂ ਆਪਾਂ ਵੀ ਦੱਸ ਦਿਆਂਗੇ ਅੱਜ ਪੀ ਕੇ। ਹਾਂਜੀ, ਆ ਜਿਹੜੇ ਆਪਾਂ ਰੋਡ ਤੇ ਸਫ਼ਰ ਕਰ ਰਹੇ ਆ ਸੂਬਾ ਮਨੀਪੁਰ ਦੇ ਵਿੱਚ, ਸਿੰਘਾਟ ਤੋਂ ਮਲੁਨੂਮਪੁਰ ਕੁਛ ਆ ਕਸਬਾ, ਜਿੱਥੇ ਆਪਾਂ ਪਹੁੰਚਣਾ ਅੱਜ, ਜਾ ਰਹੇ ਆ ਉੱਧਰ ਨੂੰ। ਇਹ ਸਾਈਕਲਿਸਟਾਂ ਲਈ, ਭਰਾਵਾਂ ਲਈ ਜਾਣਕਾਰੀ ਹੈ ਜਿਹੜੇ ਨਵੇਂ ਆ, ਪੁਰਾਣਿਆਂ ਤੋਂ ਜਿਹੜੇ ਘੁੰਮੇ ਫਿਰੇ ਉਹਨਾਂ ਨੂੰ ਨੌਲੇਜ ਹੋਣੀ ਆ। ਤੇ ਜੇ ਇਸ ਰੂਟ ਤੇ ਸਫ਼ਰ ਕਰਨਾ ਬਾਈ, ਬਈ 45 ਕਿਲੋਮੀਟਰ ਦਾ ਗੇੜ ਆਪਾਂ ਆ ਗਏ ਆ ਤੇ ਖਾਣ ਪੀਣ ਦੀ ਕੋਈ ਦੁਕਾਨ ਨਹੀਂ ਆਉਂਦੀ ਹੈਗੀ। ਕਸਬੇ ਬਸਤੀਆਂ ਦੋ ਕੁ ਆਉਂਦੀਆਂ, ਛੋਟੀਆਂ ਛੋਟੀਆਂ ਹੀ ਆ, ਤੇ ਜਿਹੜੀਆਂ ਤੁਹਾਨੂੰ ਕੈਮਰੇ 'ਚ ਆਪਾਂ ਦਿਖਾ ਲਈਆਂ ਹੀ ਆ, ਪਿੱਛੇ ਕਲਿੱਪਾਂ 'ਚ ਤੁਸੀਂ ਦੇਖੀਆਂ ਹੀ ਆ। ਤੇ ਚੜ੍ਹਾਈ ਪੂਰੀ ਤਿੱਖੀ ਪੈਂਦੀ ਆ। ਉਹ ਪਹਾੜਾਂ ਨੂੰ ਜਾਣਾ ਆਪਾਂ, ਸੜਕ ਮਾੜੀ ਜਿਹੀ ਦੀਂਹਦੀ ਆ ਇੱਥੋਂ, ਤੇ ਉਹ ਪਹਾੜ ਸਾਰੇ ਚੜ੍ਹਨੇ, ਤੇ ਇੱਧਰੋਂ ਵੀ ਆਪਾਂ ਪਹਾੜ ਚੜ੍ਹਦੇ ਹੀ ਆ ਰਹੇ ਆ। ਚੜ੍ਹਾਈ ਪੂਰੀ ਤਿੱਖੀ ਪੈਂਦੀ ਆ ਤੇ ਖਾਣ ਪੀਣ ਦਾ ਸਮਾਨ ਹੋ ਸਕੇ ਤਾਂ ਨਾਲ ਚੱਕ ਕੇ ਹੀ ਤੁਰੋ। ਆਪਾਂ ਅੱਜ ਫੇਰ ਗਲਤੀ ਕਰ ਗਏ, ਸਮਾਨ ਚੱਕ ਕੇ ਤੁਰੇ ਹੀ ਨਹੀਂ।
ਓ ਰੁੜਕੀ ਵਾਲਿਆ, ਭੁੱਖਾਂ ਭਾਣੇ ਢਿੱਡੇ ਜ਼ੋਰ ਨਹੀਂ ਵੱਜਦਾ। ਇਹ ਕਰਕੇ ਮੈਂ ਕਿਹਾ ਕੰਨਾਂ 'ਚ ਫਸਾਉਣੇ ਆ ਟੂਟਣੀਆਂ ਤੇ ਸੁਣਦੇ ਆ ਖਜ਼ਾਲਾ। ਆਪਣੀ ਕੌਮ ਲਈ ਲੜਨਾ ਪੁੱਤਾ ਵੇ ਅੱਤਵਾਦ ਨਹੀਂ ਹੁੰਦਾ, ਓਏ ਅੱਤਵਾਦ ਨਹੀਂ ਹੁੰਦਾ। ਖਜ਼ਾਲਾ ਬਣਾਊ ਹੁਣ ਐਨਰਜੀ। ਆਹ ਤਾਂ ਰੁੜਕੀ ਵਾਲਿਆ ਖਰੀ ਹੋ ਗਈ। ਨੈਟਵਰਕ ਹੈ ਨਹੀਂ ਜੀ ਇੱਧਰ, ਟੂਟਣੀਆਂ ਕੰਨਾਂ 'ਚ ਫਸਾਈਆਂ ਰਹਿ ਗਈਆਂ। ਨੈਟਵਰਕ ਨਾ ਤਾਂ ਜੀਓ ਦਾ ਤੇ ਨਾ ਹੀ ਏਅਰਟੈਲ ਦਾ ਇੱਥੇ। ਲਓ ਜੀ, ਬਣ ਗਈ ਗੱਲ, ਚਾਹ ਮਿਲ ਗਈ ਆ ਤੇ ਆਹ ਬਿਸਕੁਟ। ਬਿਸਕੁਟ ਇੰਨੇ ਕੁ ਭੁਲੱਕੜ ਆ ਆਪਾਂ ਨਾ, ਇਹ ਇੰਫਾਲ ਦੇ ਹੀ ਆਪਣੇ ਕੋਲ ਆ। ਦਿਮਾਗ 'ਚ ਇਹ ਹੈ ਨਹੀਂ ਸੀਗਾ ਵੀ ਹੈਗੇ ਆ ਕੋਲ, ਨਹੀਂ ਤਾਂ ਪਾਣੀ ਨਾਲ ਸੱਟ ਲੈਣੇ ਸੀ। ਹੁਣ ਚਾਹ ਮਿਲ ਗਈ ਤੇ ਚਾਹ ਦਾ ਇੱਕ ਕੱਪ ਇਦੂੰ ਬਾਅਦ 'ਚ ਹੋਰ ਲਵਾਂਗੇ। ਇਸ ਟਾਈਮ ਆਪਾਂ ਬੈਠੇ ਆ ਲੁੰਗਥੁਲ L ਆ ਨਾ, ਲੁੰਗਥੁਲ L। ਪਹਿਲਾਂ ਜਿਹੜਾ ਤੁਸੀਂ ਪਿੱਛੇ ਇੱਕ ਕਲਿੱਪ ਦੇਖ ਕੇ ਹਟੇ ਆ ਬਸਤੀ ਦੀ, ਉਹ ਲੁੰਗਥੁਲ T ਸੀਗਾ। ਤੇ ਆਗੇ ਇੱਕ ਲੁੰਗਥੁਲ D ਆਏਗਾ, ਆਗੇ ਲੁੰਗਥੁਲ D।
वो साइड का।
ਸਾਈਡ 'ਤੇ ਰਹਿ ਜਾਏਗਾ ਨਾ।
ਮਿਲੇਗਾ ਉਹ।
ਠੀਕ, ਲੁੰਗਥੁਲ D। ਇਹ ਯਾਨੀ ਕਿ ਕਾਫੀ ਲੁੰਗਥੁਲ ਨਾਂ ਤੇ ਪਿੰਡ ਆ, ਪਰ ਇਹਨਾਂ ਦੇ ਮਗਰ ALTD ਇਦਾਂ ਲੱਗਦਾ ਆ। ਸੂਬਾ ਮਨੀਪੁਰ। ਲਓ ਜੀ, ਚਾਹ ਪੀ ਕੇ, ਬਿਸਕੁਟ ਖਾ ਕੇ ਲਗਾਮਾਂ ਛੱਡੀਆਂ ਘੋੜੇ ਦੀਆਂ। ਤੇ ਉਹ ਪਹਾੜੀਆਂ ਤੋਂ ਆਪਾਂ ਉਤਰੇ ਆ, ਚਾਹ ਪੀ ਕੇ ਉਤਰੇ ਡਾਊਨ 4 ਕੁ ਕਿਲੋਮੀਟਰ। ਤੇ ਉਹ ਪਹਾੜੀਆਂ ਜਿਹੜੀਆਂ ਦੇਖ ਕੇ ਹਟੇ। ਤੇ ਹੁਣ ਇਦਾਂ ਹੀ ਆਹ ਚੜ੍ਹਾਈ ਆ 8 ਕਿਲੋਮੀਟਰ ਦੀ। ਤੇ ਉਹ ਜਿਹੜੀਆਂ ਪਹਾੜੀਆਂ ਦੀਂਹਦੀਆਂ ਤੁਹਾਨੂੰ, ਉਹਨਾਂ ਦੀ ਬੈਕ ਸਾਈਡ ਤੇ ਜਾਣਾ ਆਪਾਂ ਇਦਾਂ ਘੁੰਮ ਕੇ ਥੋੜ੍ਹਾ ਜਿਹਾ। ਲਹੂ ਪੀਤਾ ਚੜ੍ਹਾਈ ਨੇ ਪੂਰਾ। ਅੱਜ ਫਸੇ ਆ, ਲੱਗਦਾ ਔਰੇ ਜਾਏ, ਪਰ ਆਨੰਦ ਮਾਣਦਿਆਂ ਚੱਲ ਜਾਣਾ। ਪਰ ਹੈੱਡਫੋਨ ਕਿਤੇ ਚੱਲਦੇ ਹੁੰਦੇ, ਨੈਟਵਰਕ ਹੁੰਦਾ, ਫੇਰ ਤਾਂ ਕੰਮ ਨਿੱਬੜ ਜਾਣਾ ਸੀ। ਭੁੱਖੇ ਢਿੱਡ ਵੀ, ਭੁੱਖੇ ਢਿੱਡ ਐਨਰਜੀ ਨਹੀਂ ਬਣ ਰਹੀ ਚੱਜ ਨਾਲ। ਤੇ 8 ਕਿਲੋਮੀਟਰ ਟਾਈਮ ਖਾਣਾ ਚੰਗਾ, ਅੱਜ ਹਨੇਰਾ ਹੋਊਗਾ ਟਿਕਾਣੇ ਲੱਗਦਿਆਂ ਨੂੰ। ਹਾਂਜੀ, ਆਹ ਜਿਹੜਾ ਸਕਰੀਨ ਤੇ ਤੁਸੀਂ ਕਸਬਾ ਦੇਖ ਰਹੇ ਆ, ਇਹ ਆ ਥੁੰਗ ਤਮ, ਥੁੰਗ ਤਮ ਆਹ ਜਿਹੜਾ ਕਸਬਾ। ਤੇ ਇਦਾਂ ਦਾ ਰੋਡ ਆ। ਬਸਤੀ ਜਿਹੜੀ ਆ ਥੁੰਗ ਤਮ ਆ ਇਹਦਾ ਨਾਂ ਬਸਤੀ ਦਾ। ਤੇ ਇੱਥੇ ਆਹ ਟਾਵਰ ਲੱਗਾ ਆ, ਪਰ ਨੈਟਵਰਕ ਨਾ ਜੀਓ ਦਾ ਤੇ ਨਾ ਏਅਰਟੈਲ ਦਾ ਆ। ਲਓ ਜੀ, ਆਪਾਂ ਪਹੁੰਚੇ ਆ ਮੌਲਨੂਮ, ਜਿਹੜੀ ਆਪਣੀ ਲੋਕੇਸ਼ਨ ਸੀਗੀ, ਉਹ ਤੋਂ 2 ਕਿਲੋਮੀਟਰ ਪਿੱਛੇ ਰੁਕੇ ਆ, ਮੌਲਨੂਮ ਤੋਂ 2 ਕਿਲੋਮੀਟਰ ਪਿੱਛੇ। ਤੇ ਇਹ ਆ ਇੱਥੇ ਆਪਣੇ ਰੋਡ ਦਾ ਜਿਹੜਾ ਕੰਮ ਚੱਲਦਾ ਆ, ਹਾਈਵੇ ਦਾ, ਉਹਨਾਂ ਦਾ ਕੈਂਪ ਆ ਇਹ। ਤੇ ਘੋੜਾ ਆਪਣਾ ਲੱਗ ਗਿਆ ਇੱਧਰ ਤੇ ਸਮਾਨ ਆਪਾਂ ਅੰਦਰ ਰੱਖਤਾ ਆ।
ਲਾਹ ਕੇ ਤੇ ਕਮਰਾ ਆਪਾਂ ਨੂੰ ਮਿਲ ਗਿਆ ਆ। ਆਹ ਵਾਲਾ ਬਾਅਦ ਚ ਦਿਖਾਲਦੇ ਆ। ਇੱਥੇ ਰਹਿਣ ਦਾ ਪ੍ਰਬੰਧ ਆਪਣਾ ਦੀਪਕ ਫੋਗਾਟ ਸਰ, ਜਿਹੜੇ ਆਪਣੇ Singhat ਵਾਲੇ ਸੀ, ਜਿੱਥੇ ਆਪਾਂ ਕੱਲ੍ਹ ਦੀ ਰਾਤ ਰੁਕੇ ਤੇ ਅੱਜ ਸਵੇਰੇ ਜਿੱਥੋਂ ਚੱਲੇ ਸੀਗੇ, ਉਹਨਾਂ ਨੇ, ਮੇਜਰ ਗੌਰਵ ਆ ਆਪਣੇ 37 ਅਸਾਮ ਰਾਈਫਲ ਦੇ ਵਿੱਚ ਹੀ, ਉਹ ਅੱਗੇ ਆ ਇੱਥੋਂ ਥੋੜ੍ਹਾ ਜਿਹਾ, ਜਿੱਥੇ ਉਹਨਾਂ ਦਾ ਕੈਂਪ ਆ, ਯਾਨੀ ਕਿ ਇੱਥੋਂ 20 ਕੁ ਕਿਲੋਮੀਟਰ। ਤੇ ਇੱਥੇ ਰੁਕਣ ਦਾ ਜੁਗਾੜ ਮੇਜਰ ਗੌਰਵ ਸਰ ਨੇ ਕਰਕੇ ਦਿੱਤਾ ਆ, ਆਪਣੇ ਅਸਾਮ ਰਾਈਫਲ ਦੇ ਵਿੱਚ ਮੇਜਰ ਆ। ਧੰਨਵਾਦ ਆ ਦੀਪਕ ਫੋਗਾਟ ਸਰ ਦਾ ਵੀ ਤੇ ਧੰਨਵਾਦ ਆ ਮੇਜਰ ਗੌਰਵ ਸਰ ਦਾ ਵੀ, ਜਿਹੜਾ ਰਾਤ ਰੁਕਣ ਦਾ ਪ੍ਰਬੰਧ ਕਰ ਦਿੱਤਾ ਆਪਣਾ। ਤੇ ਉਹਨਾਂ ਨੇ ਇੱਥੇ ਦੇ ਜਿਹੜੇ ਵਰਕਰ ਆ, ਉਹਨਾਂ ਨੂੰ ਫੋਨ ਕੀਤਾ, ਜਿਹੜੇ ਆਫੀਸਰ ਆ, ਤੇ ਉਹਨਾਂ ਨੇ ਕਿਹਾ ਜੀ ਆਇਆਂ ਨੂੰ ਆਪਾਂ ਨੂੰ। ਇੱਧਰ ਆਪਾਂ ਲਾਹ ਕੇ ਸਮਾਨ ਰੱਖਤਾ ਤੇ ਇੱਥੇ ਇੱਕ ਬਾਈ ਨੇ ਪੈਣਾ ਆ ਕਹਿੰਦੇ, ਤੇ ਇੱਧਰ ਆ ਆਪਾਂ ਨੂੰ ਬੈੱਡ ਦੇ ਦਿੱਤਾ ਆ ਤੇ ਕੰਬਲ ਕੁੰਬਲ ਕਹਿੰਦੇ ਸੀ ਦੇ ਦੇਵਾਂਗੇ, ਤੇ ਆਪਾਂ ਕਿਹਾ ਧੰਨਵਾਦ, thank you. ਇੱਥੇ ਨਹਾਉਣ ਦਾ ਪ੍ਰਬੰਧ ਔਖਾ ਹੋਣਾ ਬਸ, ਮੂੰਹ ਮੱਥਾ ਤਾਂ ਮਿੱਟੀ ਨਾਲ ਉਦਾਂ ਲਿਬੜਿਆ ਪਿਆ। ਰੁੜਕੀ ਵਾਲਾ ਚੁੱਪ ਕਰਕੇ ਲੇਟ ਲਾ ਤੇ ਰੋਟੀ ਪਾਣੀ ਖਾ ਲਾ, ਭੁੱਖ ਨਾਲ ਮਰਿਆ ਪਿਆ ਆ ਨਹਾਉਣ ਦਾ। ਚਲੋ ਠੀਕ ਹੈ ਜੀ, ਸਫ਼ਰਾਂ ਤੇ ਆ, ਆਪਾਂ ਕਿਹੜਾ ਸੈਰਾਂ ਤੇ ਆ ਨਾ। ਬਾਕੀ ਗੱਲਾਂ ਬਾਤਾਂ ਅੱਜ ਘੱਟੇ ਹੋਈਆਂ ਆਪਣੀਆਂ, ਆਪਣਾ ਜਿਹੜੇ ਸੂਬੇ 'ਚ ਆਪਾਂ ਫਿਰ ਰਹੇ ਆ ਉਹਦੇ ਬਾਰੇ ਕੋਈ ਨਹੀਂ, ਕੱਲ੍ਹ ਨੂੰ ਕਰ ਲਿਆਂਗੇ, ਹਨਾ। ਲਓ ਜੀ, ਆਹ ਆ ਇਹਨਾਂ ਬਾਈਆਂ ਦੀ ਕੰਟੀਨ ਤੇ ਰੋਟੀ ਮੈਂ ਕਿਹਾ ਖਾਈਏ ਪਹਿਲਾਂ ਤਾਂ, ਭੁੱਖ ਬਹੁਤ ਲੱਗੀ ਸੀ ਯਾਰ। ਮੈਂ ਕਿਹਾ ਲੈ ਤੁਹਾਨੂੰ ਫਿਰ ਜਵਾਨ ਰੋਟੀਆਂ ਲਾਹੁੰਦੇ ਵੀ ਦਿਖਾ ਦਈਏ ਸੂਬਾ ਮਨੀਪੁਰ ਦੇ ਵਿੱਚ। ਉਹ ਬਾਈ ਵੇਲੀ ਜਾਂਦੇ ਆ ਤੇ ਆਹ ਬਾਈ ਲਾਹ ਕੇ ਸੇਕ ਲਵਾ ਕੇ ਇੱਧਰ ਇਹਦੇ ਵਿੱਚ ਸੁੱਟੀ ਜਾਂਦਾ। ਹਾਂਜੀ, ਲਓ ਜੀ, ਹੁਣ ਕਰਦੇ ਆ ਆਰਾਮ। ਰੋਟੀ ਪਾਣੀ ਆਪਾਂ ਖਾ ਲਿਆ ਆ ਤੇ ਮੂੰਹ ਹੱਥ ਧੋ ਹੋਇਆ, ਰੰਗ ਦੇਖ ਲਓ ਕਿੱਦਾਂ ਦਾ ਹੋ ਗਿਆ ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ। ਬੜਾ ਜਲੂਸ ਨਿਕਲਿਆ ਸੀ ਸਫ਼ਰ ਦੇ ਵਿੱਚ, ਬਾਹਲਾ ਹੀ ਤੰਗ ਹੋਏ। ਚਲੋ, ਇਹ ਵੀ ਇੱਕ ਸਫ਼ਰ ਦਾ ਹਿੱਸਾ ਹੁੰਦਾ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਕਿੱਦਾਂ ਲੱਗੀ ਜਰੂਰ ਕਮੈਂਟਾਂ 'ਚ ਦੱਸਿਓ। ਅੱਜ ਦਾ ਸਫ਼ਰ ਇੱਥੇ ਤੱਕ ਹੀ। ਮਿਲਦੇ ਆਂ ਕੱਲ੍ਹ ਨੂੰ ਸਵੇਰ ਨੂੰ, ਮਨੀਪੁਰ ਦੀਆਂ ਸੜਕਾਂ ਤੇ ਹੀ ਹੋਵਾਂਗੇ ਸਵੇਰ ਨੂੰ ਹਾਲੇ। ਤੇ ਸੂਬਾ ਮਨੀਪੁਰ ਬਾਰੇ ਜਿੰਨੀ ਕੁ ਜਾਣਕਾਰੀ ਇਕੱਠੀ ਹੁੰਦੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰੀ ਜਾਂਦੇ ਆਂ ਤੇ ਕਰੀ ਜਾਵਾਂਗੇ ਜਦ ਤੱਕ ਮਨੀਪੁਰ 'ਚ ਆ। ਹੋ ਸਕਦਾ ਕੱਲ੍ਹ ਦਾ ਦਿਨ ਆਪਾਂ ਮਨੀਪੁਰ 'ਚ ਆਖਰੀ ਹੋਵੇ ਆਪਣਾ, ਹੋ ਸਕਦਾ, ਦੇਖਦੇ ਆਂ ਕਿੱਦਾਂ, ਕੱਲ੍ਹ ਨੂੰ ਹੀ ਦੱਸਾਂਗੇ ਨਾ, ਥੋੜ੍ਹਾ ਸਸਪੈਂਸ ਵੀ ਰੱਖਣਾ ਚਾਹੀਦਾ। ਤੇ ਠੀਕ ਹੈ ਜੀ, ਮਿਲਦੇ ਆਂ ਕੱਲ੍ਹ ਨੂੰ ਸਵੇਰ ਨੂੰ। ਜਦ ਤੱਕ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।